ਬਜਟ ਸੈਸ਼ਨ ਦੇ ਦੌਰਾਨ ਭਗਵੰਤ ਮਾਨ ਜੋ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਨੇ ਸਪੀਕਰ ਨੂੰ ਇੱਕ ਵੱਖਰਾ ਗਿਫਟ ਦਿੱਤਾ। ਗਿਫਟ ਕਰਕੇ ਸਾਰੇ ਇਸ ਬਜਟ ਸੈਸ਼ਨ ਦੇ ਵਿੱਚ ਚਰਚਾ ਛਿੜ ਗਈ ਕਿ ਇਹ ਗਿਫਟ ਕੌਣ ਲਿਆਂਦਾ ਤੇ ਕੀ ਲਿਆਂਦਾ, ਗਿਫਟ ਦੇ ਵਿੱਚ ਕੀ ਹੈ। ਤੇ ਜਦੋਂ ਉਹ ਗਿਫਟ ਖੋਲ੍ਹਿਆ ਜਾਂਦਾ ਸਪੀਕਰ ਵੱਲੋਂ ਤਾਂ ਬੜਾ ਹਾਸਾ ਛਿੜ ਜਾਂਦਾ। ਪੂਰੇ ਸੈਸ਼ਨ ਦੇ ਦੌਰਾਨ ਜਿਹੜਾ ਲੋਕਾਂ ਦੇ ਵਿੱਚ ਹਾਸਾ ਛਿੜ ਜਾਂਦਾ, ਜਿੰਨੇ ਵੀ ਉੱਥੇ ਮੌਜੂਦ ਹੁੰਦੇ ਨੇ ਸਭ ਹੱਸਣ ਲੱਗ ਜਾਂਦੇ ਨੇ ਵੀ ਗੱਲ ਕੀ ਹੋ ਗਈ। ਤਾਂ ਉਸ ਦੇ ਵਿੱਚ ਜਦੋਂ ਇੱਕ ਜਿੰਦਾ ਨਿਕਲਦਾ, ਤਾਲਾ ਨਿਕਲਦਾ, ਤਾਂ ਸਾਰੇ ਪਾਸੇ ਮਾਹੌਲ ਦੇਖਣ ਵਾਲਾ ਹੁੰਦਾ। ਪਹਿਲਾਂ ਵੀਡੀਓ ਸੁਣਦੇ ਹਾਂ, ਵੀਡੀਓ ਦੇ ਵਿੱਚ ਗੱਲਾਂ ਕੀ ਹੋਈਆਂ ਨੇ, ਆਓ ਸੁਣਦੇ ਹਾਂ ਪੂਰੀ ਵੀਡੀਓ।
ਇਸ ਤੋਂ ਪਹਿਲਾਂ ਕਿ ਮੈਂ ਕੁਝ ਬੋਲਾਂ, ਮੈਂ ਇੱਕ ਗਿਫਟ ਲੈ ਕੇ ਆਇਆ ਤੁਹਾਡੇ ਲਈ। ਸ਼ਾਇਦ ਭਾਰਤ ਦੀ ਰਾਜਨੀਤੀ ਦੇ ਵਿੱਚ ਇਹ ਪਹਿਲੀ ਵਾਰ ਹੋਊਗਾ ਕਿ ਇਸ ਤਰ੍ਹਾਂ ਦਾ ਗਿਫਟ ਕਿਸੇ ਹੈੱਡ ਆਫ the house ਵੱਲੋਂ ਹਾਊਸ ਦੇ ਵਿੱਚ ਸਪੀਕਰ ਨੂੰ ਪ੍ਰੈਜ਼ੈਂਟ ਕੀਤਾ ਗਿਆ ਹੋਊਗਾ। ਮੈਂ ਸੈਕਟਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਇਹਨਾਂ ਤੱਕ ਪਹੁੰਚਾਓ।
ਲਓ। ਲਓ। ਇਹ ਕੀ ਇਹ ਕੀ ਹੈ ਜੀ?
ਕੀ ਹੈ ਜੀ?
ਇਹ ਤਾਂ ਲੌਕ ਹੈ ਜੀ, ਚਾਬੀਆਂ।
ਇੱਕ ਤਾਲਾ ਜਿਹਨੂੰ ਜਿੰਦਰਾ ਵੀ ਕਹਿ ਦਿੰਦੇ ਆ।
ਤਾ- ਤਾ- ਤਾਲਾ, ਜਿੰਦਾ ਜੀ, ਹਾਂਜੀ, ਜਿੰਦਾ, ਜਿੰਦਾ ਨਾਲ ਚਾਬੀਆਂ ਜੀ।
ਚਾਬੀਆਂ ਵੀ ਨੇ ਨਾਲ, ਤੁਸੀਂ ਕਸਟੋਡੀਅਨ ਹੋ, ਚਾਬੀਆਂ ਤੁਹਾਡੇ ਕੋਲ ਹੀ ਨੇ।
ਇਹ ਕਾਹਦੇ ਵਾਸਤੇ ਹੈ ਜੀ ਇਹ?
ਮੈਂ ਗਵਰਨਰ ਐਡਰੈਸ ਤੇ ਬੋਲੂੰਗਾ ਹੁਣ, ਕਿਉਂਕਿ ਉਸ ਦਿਨ ਗਵਰਨਰ ਐਡਰੈਸ ਤੇ ਬੋਲਣ ਨਹੀਂ ਦਿੱਤਾ ਗਿਆ ਗਵਰਨਰ ਨੂੰ, ਕਿਉਂਕਿ ਉਹਦੇ ਵਿੱਚ ਸੱਚ ਲਿਖਿਆ ਹੋਇਆ ਸੀ, ਤਾਂ ਸੱਚ ਹੀ ਮੈਂ ਬੋਲੂੰਗਾ। ਤਾਂ ਮੇਰੇ ਸਾਹਮਣੇ ਬੈਠੇ ਮੇਰੇ ਵਿਪਕਸ਼ ਦੇ ਸਾਥੀਆਂ ਤੋਂ ਬਰਦਾਸ਼ਤ ਨਹੀਂ ਹੋਣਾ ਇਹ ਸੱਚ। ਉਹ ਫਿਰ ਕੀ ਕਰਨਗੇ? ਸੱਚ ਸੁਣਦੇ ਸੁਣਦੇ ਥੋੜੇ ਥੋੜੀ ਥੋੜੀ ਦੇਰ ਬਾਅਦ ਮੁਰਦਾਬਾਦ ਮੁਰਦਾਬਾਦ ਕਰਕੇ ਨਾ ਉਧਰ ਦੀ ਬਾਹਰ ਨੂੰ ਭੱਜਣਗੇ। ਮੈਂ ਚਾਹੁੰਦਾ ਇਹ ਜਿੰਦਾ ਅੰਦਰ ਲਾ ਦਿੱਤਾ ਜਾਵੇ, ਅੰਦਰ ਲਾ ਦਿੱਤਾ ਜਾਵੇ ਤਾਂ ਕਿ ਵਿਪਕਸ਼ ਇੱਥੇ ਬੈਠਾ ਰਹੇ ਤੇ ਸੁਣੇ, ਉਹ ਭੱਜੇ ਨਾ।
ਤਾਂ ਤੁਸੀਂ ਵੀ ਦੇਖੀਏ ਦੋਸਤੋ ਇਹ ਵੀਡੀਓ, ਜਿਸ ਦੇ ਵਿੱਚ ਜਦੋਂ ਗਿਫਟ ਪਹੁੰਚ ਜਾਂਦਾ ਸਪੀਕਰ ਕੋਲੇ ਤਾਂ ਬੜਾ ਹਾਸਾ ਛਿੜਦਾ ਹੈ। ਇੱਕ ਤਾਲਾ ਪੰਜਾਬ ਦੇ ਮੁੱਖ ਮੰਤਰੀ ਜਿਹੜਾ ਹੈ ਸਪੀਕਰ ਨੂੰ ਭੇਟ ਕਰਦੇ ਆ ਵੀ ਪਹਿਲੀ ਵਾਰ ਇਤਿਹਾਸ 'ਚ ਹੋਊਗਾ ਵੀ ਅੱਜ ਕੋਈ ਵੱਖਰਾ ਗਿਫਟ ਜਿਹੜਾ ਸਪੀਕਰ ਨੂੰ ਦਿੱਤਾ ਜਾ ਰਿਹਾ। ਤਾਲਾ ਕਿਉਂ ਲਿਆਂਦਾ? ਕਿ ਵਿਰੋਧੀ ਕਿਤੇ ਗੱਲਾਂ ਸੁਣ ਕੇ ਭੱਜ ਨਾ ਜਾਣ। ਬੜਾ ਹਾਸੇ ਵਾਲਾ ਮਾਹੌਲ ਬਣ ਗਿਆ ਜਦੋਂ ਇਹ ਗਿਫਟ ਦਿੱਤਾ। ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਵੀਡੀਓ ਨੂੰ ਦੇਖ ਕੇ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ ਕਰਕੇ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।